ਨਹੀਂ ਮੰਨਦਾ। ਜਿਨ੍ਹਾਂ ਨੇ ਤੇ ਅੰਮ੍ਰਿਤ ਛਕਿਆ, ਇੱਕ ਵਾਰੀ ਹੱਥ ਖੜੇ ਕਰੋ। ਕੋਈ ਹੈਗਾ ਅੰਮ੍ਰਿਤ ਛਕਿਆ ਜਿਹਨੇ? 52 ਹੁਕਮਨਾਮੇ ਦਿੱਤੇ ਆ ਸੱਚੇ ਪਾਤਸ਼ਾਹ ਨੇ, 52 ਹੁਕਮਨਾਮੇ। ਖਾਲਸਾ ਜੀ, ਤੇ 52 ਹੁਕਮਨਾਮਿਆਂ ਦਾ ਪਹਿਲਾ ਹੁਕਮਨਾਮਾ ਪੁੱਛ ਲਓ ਕਿਸੇ ਨੂੰ, ਜੇ ਦੱਸ ਦਵੇ ਤੇ ਸ਼ਰਤ ਮੇਰੀ। ਤਾਂ ਹੀ ਕਹਿਣਾ ਵੀ ਗੁਰੂ ਨੂੰ ਸਾਰੇ ਹੀ ਮੰਨਦੇ ਆ, ਗੁਰੂ ਦੀ ਕੋਈ ਨਹੀਂ ਮੰਨਦਾ। ਤੇ ਮਹਾਰਾਜ ਨੇ 52 ਹੁਕਮਨਾਮੇ ਦਾ ਪਹਿਲਾ ਹੁਕਮਨਾਮਾ ਹੀ ਇਦਾਂ ਦਾ ਲਿਖਤਾ ਵੀ ਜੇ ਇਹਨੂੰ ਮੰਨ ਲਿਆ, 51 ਮੰਨਣ ਦੀ ਲੋੜ ਨਹੀਂ। ਕੀ ਹੈ? ਵੀ ਜ਼ਿੰਦਗੀ 'ਚ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਉਹਦੇ ਬਿਨਾਂ ਅਸੀਂ ਮਿੰਟ ਨਹੀਂ ਰਹਿ ਸਕਦੇ। ਇੱਥੋਂ ਨਿਕਲਦੇ ਸਾਰ ਹੀ, ਯਾਰ ਮੇਲੇ 'ਚ ਸਵਾਦ ਨਹੀਂ ਆਇਆ ਅੱਜ, ਲੰਗਰ 'ਚ ਨਾ ਨਮਕ ਘੱਟ ਸੀ। ਬੱਲੇ ਹੋ ਤੇਰੇ। ਭਲਿਆ ਲੋਕਾ, ਜੇ ਕਿੱਥੇ ਭੁੱਲ ਭੁਲੇਖੇ 'ਚ 11,000 ਦੀ ਪਰਚੀ ਕਟਾ ਬੈਠਾ ਨਾ, ਇਹ ਹੰਕਾਰ ਦੇ ਵਿੱਚ ਨਾ ਲੈ ਜਾਈਂ। ਯਾਦ ਰੱਖੀਂ, ਅਰਬਾਂ ਖਰਬਾਂ ਦੀ ਦੁਨੀਆ 'ਚੋਂ ਰੱਬ ਨੇ ਤੈਨੂੰ ਚੁਣ ਲਿਆ ਇੱਥੇ ਦਾਨ ਕਰਨ ਲਈ, ਤੈਨੂੰ ਚੁਣਿਆ। ਇਹ ਤਾਂ ਫਖਰ ਵਾਲੀ ਗੱਲ ਹੈ, ਹੰਕਾਰ ਵਾਲੀ ਨਹੀਂ। ਕਿਤੇ 51,000 ਦੇ ਕੇ ਕਹਿ ਦੇਵੇ ਮੇਰੇ ਮੁੰਡੇ ਨੇ ਬਾਹਰੋਂ ਭੇਜਿਆ, ਲੈ ਚੱਕੋ 51,000 ਰੁਪਏ। ਏਦਾਂ ਨਹੀਂ, ਤੈਨੂੰ ਚੁਣਿਆ। ਇਹ ਗੱਲਾਂ ਤੁਹਾਨੂੰ ਹੋਰ ਕੋਈ ਨਹੀਂ ਕਹੂਗਾ। ਇੱਥੇ ਤੁਹਾਨੂੰ ਗੀਤ ਸੁਣਾਉਣਗੇ ਤੇ ਚਲੇ ਜਾਣਗੇ। ਤੇ ਦਾਸ ਦੀ ਡਿਊਟੀ ਲੱਗੀ ਹੈ ਕਿ ਜਿਹਦੇ ਘਰ ਦੀ ਗੱਲ ਹੈ, ਜਿਹਦਾ ਵਿਆਹ ਹੈ, ਉਹਦੀ ਗੱਲ ਕਰੋ। ਇਹ ਰਾਮ ਲਾਲ ਸੱਚੀ ਸਰਕਾਰ ਐਵੇਂ ਨਹੀਂ ਲਾਲ ਬਣ ਗਿਆ, ਐਵੇਂ ਨਹੀਂ ਬਣ ਗਿਆ। ਪਹਿਲੇ ਆਪਣੀਆਂ 11 ਚੀਜ਼ਾਂ ਨੂੰ ਮਾਰਿਆ। ਤੁਹਾਡੇ ਚੋਂ ਸਵੇਰ ਤੋਂ ਇੱਥੋਂ ਲੈ ਕੇ, ਇਹ ਵੀ ਸਵੇਰੇ ਕੱਪੜੇ ਪ੍ਰੈਸ ਕਰਕੇ ਪਾ ਕੇ ਤੇ ਤਿਆਰ ਸੈਂਟ ਫੈਂਟ ਲਾ ਕੇ ਆਏ। ਤੇ ਉਹ ਆਪਣੇ ਯਾਰ ਦੀ ਰਜ਼ਾ ਤੋਂ ਬਿਨਾਂ ਕਿੱਥੇ ਗੱਲ ਵੀ ਨਹੀਂ ਕਰ ਸਕਦਾ। ਤੇ ਅਸੀਂ ਕਹਿ ਦਿੰਦੇ ਹਾਂ ਫਕੀਰ ਵਾਲੇ ਹੋ ਗਏ। ਨਾ ਬਾਬਾ ਨਾ। ਭਲਿਆ ਲੋਕਾ, ਯਾਦ ਰੱਖੀਂ, ਫਕੀਰੀ ਇੱਕ ਏਦਾਂ ਦਾ ਤਪ ਹੈ, 33,000 ਵੋਲਟ ਦਾ ਝਟਕਾ ਹੈ, 33,000। ਜੇ ਇੱਕ ਵਾਰੀ ਲੱਗ ਗਿਆ ਨਾ, ਇੱਧਰ ਦਾ ਰਹਿਣਾ ਤੇ ਨਾ ਉੱਧਰ ਦਾ ਰਹਿਣਾ। ਇਸ ਕਰਕੇ ਫਕੀਰੀ ਦੀ ਕਦਰ ਕਰਿਆ ਕਰੋ ਤੇ ਜ਼ੁਬਾਨ ਤੇ ਸੱਚ ਰੱਖਿਆ ਕਰੋ, ਗੁੰਮਰਾਹ ਕਰਨ ਦੀ ਲੋੜ ਨਹੀਂ। ਸੱਚ ਹੈ ਨਾ? ਗੁੰਮਰਾਹ ਕਰਨ ਦੀ ਲੋੜ ਨਹੀਂ, ਸਮਝ ਗਏ? ਆ ਜਦੋਂ ਦੀ ਵੰਗ ਮੁਰਸ਼ਦ ਨੇ ਪਾਈ ਤੇ ਲੱਗੀਆਂ ਮੌਜ ਬਹਾਰਾਂ, ਲੱਗੀਆਂ ਮੌਜ ਬਹਾਰਾਂ, ਓ ਲੱਗੀਆਂ ਮੌਜ ਬਹਾਰਾਂ। ਓ ਕਿਸਮਤ ਦੇ ਨਾਲ ਮਿਲਦੇ ਲੋਕੋ ਇਹ ਸੱਚੀਆਂ ਸਰਕਾਰਾਂ।
ਇਹ ਸੱਚੀਆਂ ਸਰਕਾਰਾਂ, ਇਹ ਸੱਚੀਆਂ ਸਰਕਾਰਾਂ।
ਭੱਲਾ ਸਾਹਿਬ, ਹੀਰੇ ਨੂੰ ਨਹੀਂ ਪਤਾ ਹੁੰਦਾ ਉਹ ਹੀਰਾ ਹੈ। ਤੁਸੀਂ ਗੱਲ ਸੁਣੀ ਹੋਏਗੀ ਨਾ, ਇੱਕ ਘੁਮਾਰ ਨੂੰ ਹੀਰਾ ਲੱਭ ਗਿਆ ਤੇ ਗਧੇ ਦੇ ਗਲ 'ਚ ਬੰਨ੍ਹ ਬੈਠਾ ਹੀਰਾ। ਮੈਂ ਤੁਹਾਡੀ ਗੱਲ ਕਰਨ ਲੱਗਾ ਹਜ਼ੂਰ, ਸੁਣਿਓ ਪਲੀਜ਼। ਤੁਸੀਂ ਹੈਗੇ, ਮੈਂ ਤੁਹਾਨੂੰ ਇਹ ਕੀ ਕਹਿਣ ਲੱਗਾ, ਮੈਂ ਕਹਿੰਦਾ ਮੈਂ ਤੁਹਾਡੀ ਪਛਾਣ ਤੁਹਾਨੂੰ ਹੀ ਦੱਸ ਰਿਹਾ, ਬੰਦਿਆਂ ਦੀ ਗੱਲ ਨਹੀਂ ਕਰਦਾ ਮੈਂ। ਹੀਰਾ ਗਲ 'ਚ ਬੰਨ੍ਹ ਲਿਆ, ਤੇ ਕੀ ਹੋਇਆ? ਇੱਕ ਜੁਆਰੀ ਨੇ ਹੀਰੇ ਨੂੰ ਦੇਖ ਲਿਆ ਵੀ ਗਧੇ ਨੂੰ ਗਲ 'ਚ ਪਾਈ ਫਿਰਦਾ, ਹੀਰਾ ਖਰੀਦ ਲਿਆ 5 ਰੁਪਏ 'ਚ। ਹੀਰਾ ਜਿਵੇਂ ਹੱਥ 'ਚੋਂ ਡਿੱਗਿਆ ਤੇ ਟੁੱਟ ਪਿਆ। ਤੇ ਹੁਣ ਉਹ ਹੀਰੇ ਦਾ ਵਪਾਰੀ ਕਹਿੰਦਾ, ਸਾਲਿਆ ਗਧੇ ਦੇ ਗਲ 'ਚ ਸੀ ਟੁੱਟਿਆ ਨਹੀਂ, ਇੱਥੇ ਆਉਂਦੇ ਟੁੱਟ ਗਿਆ। ਹੀਰਾ ਟੁੱਟਿਆ ਹੋਇਆ ਜਵਾਬ ਦਿੰਦਾ ਹੈ, ਕਹਿੰਦੇ ਮਹਾਰਾਜ ਉਹਨੂੰ ਤੇ ਮੇਰੀ ਕੀਮਤ ਪਤਾ ਨਹੀਂ ਸੀ, ਤੈਨੂੰ ਤੇ ਮੇਰੀ ਕੀਮਤ ਪਤਾ ਸੀ ਨਾ, ਤੇ ਤੈਂ ਮੇਰਾ ਮੁੱਲ 5 ਰੁਪਏ ਲਾਇਆ। ਤੁਹਾਡੀ ਕੀਮਤ ਕਿਸੇ ਨੂੰ ਪਤਾ ਨਹੀਂ। ਜਿੱਦਣ ਤੁਹਾਡਾ ਸਹੀ ਕੋਈ ਕੀਮਤਦਾਰ ਆ ਗਿਆ ਨਾ, ਉਦਣ ਦੱਸਾਂਗੇ ਵੀ ਉਹਨਾਂ ਨੇ ਲਾਡੀ ਸ਼ਾਹ ਨੂੰ ਕੀ ਦੇਖਿਆ ਤੇ ਕੀ ਦੇਖਣਾ ਚਾਹੀਦਾ। ਇਹ ਡੂੰਘੀ ਗੱਲ ਹੈ, ਜਦੋਂ ਸਮਝ ਆਊਗੀ ਨਾ ਫਿਰ ਕਹੋਗੇ ਓਏ ਮੌਕਾ ਖੁੰਝ ਗਿਆ ਯਾਰ, ਦੁਬਾਰਾ ਮੇਲਾ ਕਦੋਂ ਹੋਊਗਾ? ਸਾਲ। स्टेशन से गाड़ी जब छूट जाती है तो है तो है तो एक दो तीन हो जाती है। स्टेशन से गाड़ी जब छूट जाती है तो एक दो तीन हो जाती है। ਇੱਕ ਦੋ ਤਿੰਨ ਹੋ ਉਹ ਜਦੋਂ ਦੀ ਵੰਗ ਮੁਰਸ਼ਦ ਨੇ ਪਾਈ ਤੇ ਲੱਗੀਆਂ ਮੌਜ ਬਹਾਰਾਂ,
ਜਾਂਦੀ ਹੈ। ਲੱਗੀਆਂ ਮੌਜ ਬਹਾਰਾਂ, ਲੱਗੀਆਂ ਮੌਜ ਬਹਾਰਾਂ।
ਉਹ ਕਿਸਮਤ ਦੇ ਨਾਲ ਮਿਲਦੇ ਲੋਕੋ ਇਹ ਸੱਚੀਆਂ ਸਰਕਾਰਾਂ,
ਇਹ ਸੱਚੀਆਂ ਸਰਕਾਰਾਂ, ਇਹ ਸੱਚੀਆਂ ਸਰਕਾਰਾਂ।
ਇਹ ਮੇਲੇ ਉੱਥੇ ਲੱਗ ਜਾਂਦੇ ਨੇ, ਇਹ ਜਿੱਥੇ ਜਾ ਜਾ ਬਹਿੰਦਾ ਕੋਈ ਕੁੰਡਲਾਂ ਵਾਲਾ, ਨਾਲ ਨਾਲ ਮੇਰੇ ਰਹਿੰਦਾ ਕੋਈ ਮੁੰਦਰਾਂ ਵਾਲਾ, ਨਾਲ ਨਾਲ ਮੇਰੇ ਰਹਿੰਦਾ ਕੋਈ ਆਓ, ਨਾਲ ਨਾਲ ਮੇਰੇ ਰਹਿੰਦਾ ਕੋਈ, ਨਾਲ ਨਾਲ ਮੇਰੇ ਰਹਿੰਦਾ ਕੋਈ ਚਾਦਰੇ ਵਾਲਾ। ਤੁਹਾਡੇ ਕੋਲ ਮੋਟਰਸਾਈਕਲ ਕਿਹਦੇ ਕੋਲ? ਹੱਥ ਖੜੇ ਕਰੋ। ਗੱਡੀ ਕਾਰਾਂ ਕਿਹਦੇ ਕੋਲ ਨੇ? ਗੱਡੀਆਂ। ਯਾਦ ਰੱਖਿਓ, ਭਾਵੇਂ ਗੱਡੀ ਕਰੋੜ ਦੀ ਹੋਵੇ, ਬੰਦਾ ਖਰੀਦ ਸਕਦਾ ਹੈ। ਇੱਕ 500 ਦੀ ਗੱਡੀ ਆਉਂਦੀ ਹੈ, ਬੰਦਾ ਜ਼ੋਰ ਲਾ ਲਵੇ ਖਰੀਦ ਨਹੀਂ ਸਕਦਾ। ਜ਼ੋਰ ਲਾ ਲਵੇ, ਗੱਡੀ ਕਰੋੜ ਦੀ ਬੰਦਾ ਖਰੀਦ ਸਕਦਾ, 500 ਦੀ ਨਹੀਂ। ਪਤਾ ਕਿਹੜੀ? ਤਿੰਨ ਪਹੀਆਂ ਵਾਲੀ, ਜਿਹਦੇ ਤੇ ਜਵਾਕ ਨੂੰ ਅਸੀਂ ਝੂਟੇ ਦਿੰਨੇ ਆ।
ਉਹ ਰੱਬ ਦੀ ਰਜ਼ਾ ਤੋਂ ਬਿਨਾਂ ਨਹੀਂ ਖਰੀਦ ਸਕਦਾ ਬੰਦਾ। ਜਿਹਦੇ ਘਰ ਪੁੱਤਰ ਜਾਂ ਧੀ ਪੁੱਤ ਪੈਦਾ ਹੋਊਗਾ, ਬੰਦਾ ਤਾਂ ਖਰੀਦਦਾ 500 ਦੀ ਗੱਡੀ, ਐਵੇਂ ਨਹੀਂ ਖਰੀਦੀ ਜਾਂਦੀ ਉਹ। ਦੂਸਰੀ ਗੱਡੀ ਭਾਵੇਂ ਘਰ 'ਚ ਕੋਈ ਵੀ ਨਾ ਹੋਵੇ, ਖਰੀਦ ਲੈਂਦਾ ਬੰਦਾ ਵੀ ਆਪਣੇ ਸ਼ੌਕ ਪੂਰੇ ਕਰਨੇ। ਤਿੰਨ ਪਹੀਆਂ ਵਾਲੀ ਰੇਹੜ ਕੇ ਜਵਾਕ ਨੂੰ ਝੂਟੇ ਦਿਵਾਉਣ ਵਾਲੀ ਰੇਹੜੀ 500 ਦੀ ਹੈ, ਰੱਬ ਦੀ ਰਜ਼ਾ ਤੋਂ ਬਿਨਾਂ ਨਹੀਂ ਖਰੀਦ ਸਕਦਾ ਬੰਦਾ। ਤੇ ਲੋਕੀ ਕਹਿੰਦਾ ਵੀ ਰੱਬ ਕੀ ਕਰ ਲੂਗਾ, ਰੱਬ ਬੜਾ ਕੁਝ ਕਰ ਸਕਦਾ। ਆਓ, ਦੁਨੀਆ ਦੇ ਦੋ ਪੀਰ ਜਿਉਂਦੇ ਜਾਗਦੇ ਜਿਨ੍ਹਾਂ ਦੀ ਗੱਲ ਕਰਨ ਲੱਗੇ, ਦੋ ਪੀਰ। ਅੱਛਾ ਗੱਲ ਸੁਣੋ, ਮੈਨੂੰ ਖਾਲਸਾ ਜੀ ਬੈਠੇ ਨਜ਼ਰ ਆ ਗਏ। ਬਾਬਾ ਜੀ, ਇੱਕ ਦੁਨੀਆ ਤੇ ਵਿਆਹ ਹੋਇਆ ਪਿੱਛੇ ਜਿਹੇ ਅੰਬਾਨੀ ਦੇ ਮੁੰਡੇ ਦਾ। ਸਾਰੀ ਦੁਨੀਆ ਸੋਸ਼ਲ ਮੀਡੀਆ ਤੇ ਅੰਬਾਨੀ ਦੇ ਮੁੰਡੇ ਨੇ ਕਮਾਲ ਕਰਤੀ, ਕਰੋੜਾਂ ਦੇ ਜਹਾਜ਼ ਤੇ ਫਲਾਣਾ ਤੇ ਉਰਲਾ ਤੇ ਪਰਲਾ। ਤੇ ਇੱਕ ਸਿੱਖ ਨੇ ਵੀਡੀਓ ਪਾਈ, ਕਹਿੰਦਾ ਵਿਆਹ ਇਸ ਤੋਂ ਵੀ ਵੱਡਾ ਹੋਇਆ, ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ, ਹੀਰੇ ਜਵਾਹਰਾਤ ਵੰਡੇ। ਮੈਂ ਕਿਹਾ ਜਿਹੜਾ ਵਿਆਹ ਮੈਂ ਦੱਸਣ ਲੱਗਾ ਉੱਥੇ ਉਹ ਵੀ ਫੇਲ ਹੈ। ਕਿਸੇ ਮਾਈ ਦੇ ਲਾਲ ਚ ਨਾ ਹਿੰਮਤ ਹੈਗੀ ਆ ਤੇ ਨਾ ਕੋਈ ਕਰਾ ਸਕਦਾ। ਖਾਲਸਾ ਜੀ, ਪਤਾ ਹੈ ਨਾ ਵਿਆਹ ਪਤਾ ਕਿਹੜਾ ਹੈ? ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ 7 ਸਾਲ ਦੇ ਵਿੱਚ ਕਲਗੀ ਲਾ ਕੇ ਮੌਤ ਨਾਲ ਵਿਆਹ ਕਰਾ ਲਿਆ, ਉਹਦੇ ਵਰਗਾ ਯੋਧਾ ਕੌਣ ਹੋ ਸਕਦਾ? ਹੈਗਾ ਕੋਈ? ਹੈਗਾ ਮਾਈ ਦਾ ਲਾਲ ਕੋਈ ਕਰਾ ਲੂਗਾ 7 ਸਾਲ ਦੀ ਉਮਰ 'ਚ? ਸਰਦਾਰ ਜੀ ਸਾਨੂੰ ਆਵਾਜ਼ ਮਾਰਦੇ ਆ, ਹੈਲੋ ਗੱਲ ਸੁਣੋ ਓਏ ਮੁੰਡਿਆ। ਤੇ ਜਿੱਥੇ ਕੋਈ ਪੱਗ ਬੰਨ੍ਹ ਕੇ ਬੈਠਾ ਹੋਵੇ ਬੰਦਾ, ਕਹਿੰਦਾ ਸਰਦਾਰ ਜੀ ਗੱਲ ਸੁਣੀ, ਸਰਦਾਰ ਜੀ ਸੱਸਾ।